ਥਾਣਾ ਡਿਵੀਜ਼ਨ ਨੰਬਰ 3 ਦੇ ਅਧੀਨ ਆਉਂਦੇ ਕਿੱਲਾ ਮੁਹੱਲਾ ਵਿੱਚ ਭਗਵਤੀ ਕੇਬਲ ਦੀ ਦੁਕਾਨ ਤੇ ਭੇਦ ਭਰੇ ਹਾਲਾਤਾਂ ਵਿੱਚ ਅੱਗ ਲੱਗ ਗਈ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਦੁਕਾਨ ਮਾਲਿਕ ਨੇ ਕਿਸੇ ਸਹਿਯੋਗੀ ਤੇ ਅੱਗ ਲਗਾਉਣ ਦਾ ਆਰੋਪ ਲਗਾਇਆ ਹੈ, ਜਿਸ ਸਬੰਧ ਵਿੱਚ ਥਾਣਾ ਡਿਵੀਜ਼ਨ ਨੰਬਰ 3 ਦੇ ਏਐਸਆਈ ਸਤਪਾਲ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ। ਪ੍ਰਦੀਪ ਕੁਮਾਰ ਨਿਵਾਸੀ ਕਿੱਲਾ ਮੁਹੱਲਾ ਨੇ ਦੱਸਿਆ ਕਿ ਰਾਤ ਨੂੰ 11:30 ਵਜੇ ਦੇ ਕਰੀਬ ਉਹਨਾਂ ਦੀ ਦੁਕਾਨ ਨੂੰ ਅੱਗ ਲੱਗਣ ਦੀ ਸੂਚਨਾ ਮਿਲੀ ਸੀ। ਉਸੇ ਦੌਰਾਨ ਉਹ ਪਹੁੰਚੇ ਤਾਂ ਦੇਖਿਆ ਕਿ ਕੁਝ ਲੋਕਾਂ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਵੀ ਸੂਚਨਾ ਦਿੱਤੀ ਗਈ ਸੀ। ਉਹਨਾਂ ਨੂੰ ਸ਼ੱਕ ਹੈ ਕਿ ਅੱਗ ਉਹਨਾਂ ਦੇ ਪੁਰਾਣੇ ਸਹਿਯੋਗੀ ਨੇ ਲਗਾਈ ਹੈ। ਇਸ ਸਬੰਧ ਦੇ ਵਿੱਚ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਅੱਗ ਵਿੱਚ ਕਾਫੀ ਨੁਕਸਾਨ ਹੋ ਗਿਆ। ਉੱਥੇ ਏਐਸਆਈ ਸਤਪਾਲ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਸੀਸੀਟੀਵੀ ਚੈੱਕ ਕਰ ਰਹੇ ਹਾਂ ਅਤੇ ਦੁਕਾਨ ਮਾਲਕ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਪ੍ਰਦੀਪ ਕੁਮਾਰ।
ਕੀ ਗੱਲ ਕੀ ਹੋਈ ਦੱਸੋ, ਕੀ ਕਿੱਦਾਂ ਅੱਗ ਕਿੱਦਾਂ ਲੱਗੀ ਸਰ?
ਮੈਂ ਤਾਂ ਭਾਜੀ ਇੱਥੇ ਗਿਆ ਸੀ ਮੰਦਰ ਮੱਥਾ ਟੇਕਣ ਤੇ ਮੈਨੂੰ ਤਾਂ ਕੋਈ ਬੰਦਾ ਆਇਆ 11:30, 11:30 ਵਜੇ ਦੌੜਾ ਦੌੜਾ, ਕਹਿੰਦਾ ਜੀ ਤੁਹਾਡੀ ਦੁਕਾਨ 'ਤੇ ਅੱਗ ਲੱਗੀ ਹੈ।
ਰਾਤੀ?
ਹਾਂਜੀ।
ਅੱਛਾ ਜੀ।
ਤੇ ਮੈਂ ਆਣ ਕੇ ਦੇਖਿਆ ਤੇ ਮੁੰਡੇ ਇੱਥੇ ਕਿੰਨੇ ਖੜ੍ਹੇ ਸੀਗੇ, ਅੱਗ ਬੁਝਾਉਂਦੇ ਪਏ ਸੀਗੇ। ਫਿਰ ਬਾਅਦ 'ਚ ਫਾਇਰ ਬ੍ਰਿਗੇਡ ਵਾਲੇ ਆ ਗਏ ਤੇ ਉਹਨਾਂ ਨੇ ਦੇਖਿਆ ਦੁਖਿਆ ਆਣ ਕੇ ਤੇ ਆਹ ਕਾਗਜ਼ ਕੂਗਜ਼ ਕੱਢ ਕੇ ਬਾਹਰ ਸੁੱਟੇ। ਇੰਨਾ ਨੁਕਸਾਨ ਹੋ ਗਿਆ ਦੇਖੋ ਜੀ।
ਕੀ ਕਿਸੇ ਤੇ ਸ਼ੱਕ ਵਗੈਰਾ ਤੁਹਾਨੂੰ ਕੋਈ ਕਿਸੇ ਨੇ?
ਹਾਂਜੀ, ਸ਼ੱਕ ਹੈਗਾ ਜੀ।
ਕਿਹਦੇ ਤੇ?
ਸੁਰਿੰਦਰ ਕੁਮਾਰ ਆ ਭਾਗੀ, ਜਿਹਨਾਂ ਸਾਡਾ ਦੁਕਾਨ ਦਾ ਝਗੜਾ ਚੱਲਦਾ, ਕੰਮ ਕੋਈ ਨਹੀਂ ਕਰਦਾ, ਵਿਹਲਾ ਵਾ।
ਕੀ ਕੰਮ ਕਰਦਾ? ਇਹ ਦੁਕਾਨ ਦਾ ਝਗੜਾ ਕਿਤੇ ਉਹਨਾਂ ਦੀ ਦੁਕਾਨ ਹੈ?
ਦੁਕਾਨ ਹਾਂ, ਉਹਨੇ ਧੋਖੇ ਨਾਲ ਯਾਨੀ ਕਿ ਆਪਣੇ ਨਾਂ ਕਰਵਾਈ ਦੀ ਹੈ ਉਹਨੇ।
ਇਹ ਤੁਹਾਡੇ ਰਿਸ਼ਤੇਦਾਰੀ 'ਚ ਜਾਂ ਉੱਦਾਂ?
ਯਾਰ ਦੋਸਤ ਸੀਗਾ ਜੀ।
ਅੱਛਾ ਜੀ, ਤੇ ਉਹ ਪਤਾ ਲੱਗਾ ਕਿ ਉਹੀ ਬੰਦੇ, ਕਿਉਂਕਿ ਸੀਸੀਟੀਵੀ ਫੁਟੇਜ ਆਇਆ?
ਉਹਨੇ ਹੀ ਬੰਦੇ ਭੇਜੇ, ਹੋਰ ਤਾਂ ਕੋਈ ਭੇਜ ਨਹੀਂ ਸਕਦਾ। ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਇੰਨੀ ਬਣੀ ਹੋਈ ਸਾਡੀ ਜੀ।
ਤੇ ਮੌਕੇ ਫਾਇਰ ਬ੍ਰਿਗੇਡ ਆਈ ਸੀ?
ਹਾਂਜੀ, ਫਾਇਰ ਬ੍ਰਿਗੇਡ ਆਈ ਸੀ।
ਤੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕੀਤੀ 3 ਨੰਬਰ 'ਚ।
ਕੀ ਕਿਹਾ ਉਹਨਾਂ ਨੂੰ?
ਉਹਨਾਂ ਨੇ ਇਹੋ ਹੀ ਲਗਾਇਆ, ਉਹ ਕਹਿੰਦੇ ਜੀ 11 ਕੁ ਵਜੇ ਨਾ ਆਣ ਕੇ ਕੈਮਰੇ ਦੇਖਦੇ ਹਾਂ ਆਪਾਂ, ਚੈੱਕ ਕਰਦੇ ਹਾਂ।
ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਨੁਕਸਾਨ 40-50 ਹਜ਼ਾਰ ਦਾ ਤਾਂ ਹੋਇਆ ਜੀ।
ਕਾਹਦਾ ਕੰਮ ਕਾਹਦਾ ਇਸ ਚੀਜ਼ 'ਚ?
ਕੇਬਲ ਦਾ ਕੰਮ ਹੈ ਜੀ।
ਅੱਛਾ, ਕੇਬਲ ਬਾਕਸ ਵਗੈਰਾ ਵੀ ਸਾਰੇ?
ਬਾਕਸ ਕਿੰਨੇ ਸੜ ਗਏ, 15-20 ਬਾਕਸ ਸੜ ਗਏ ਆ।
ਘਰ ਕਿੱਥੇ ਤੁਹਾਡਾ?
ਘਰ ਨਾਲ ਹੀ ਹੈ ਜੀ।
ਕੋਈ ਨੁਕਸਾਨ ਤਾਂ ਨਹੀਂ, ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਨੂੰ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।